ਫਗਵਾੜਾ ਜਲੰਧਰ ਰੋਡ ਤੇ ਬਣੇ ਈਸਟ वुਡ ਵਿਖੇ ਬੀਤੀ ਰਾਤ ਕਾਰ ਪਾਰਕਿੰਗ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਲੜਾਈ ਝਗੜੇ ਤੇ ਹੱਥੋ ਪਾਈ ਦਾ ਮਾਮਲਾ ਸਾਹਮਣੇ ਆਇਆ ਹੈ ਝਗੜੇ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਫਿਲਹਾਲ ਦੋਵੇਂ ਧਿਰਾਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਦਸੀਆਂ ਜਾ ਰਹੀਆਂ ਨੇ ਤੇ ਦੋਵੇਂ ਨੇ ਇੱਕ ਦੂਜੇ ਤੇ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਜਾਣਕਾਰੀ ਦਿੰਦਿਆਂ ਪਹਿਲੀ ਧਿਰ ਦੀ ਮਨਜੀਤ ਕੌਰ ਨੇ ਦੱਸਿਆ ਕਿ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਈਸਟਵੁੱਡ ਵਿਖੇ ਰੁਕੇ ਤਾਂ ਕਾਰ ਪਾਰਕਿੰਗ ਨੂੰ ਲੈ ਕੇ ਉੱਥੇ ਹੋਰ ਕਾਰ ਦੇ ਵਿੱਚ ਆਏ ਲੋਕਾਂ ਨੇ ਗੱਡੀ ਪਾਰਕਿੰਗ ਦੇ ਵਿੱਚ ਲਗਾਉਣ ਨੂੰ ਲੈ ਕੇ ਗਾਲੀ ਗਲੋਚ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਿਸ ਦੇ ਵਿੱਚ ਉਹ ਜ਼ਖਮੀ ਹੋ ਗਏ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪਹਿਲੀ ਜੀ ਅੰਮ੍ਰਿਤਸਰ ਜਾ ਰਹੇ ਸੀ। ਕੀ ਅਸੀਂ ਜਸਤਨਾ ਪਾਰਕਿੰਗ ਲਈ ਵੇਟ ਕਰ ਰਹੇ ਸੀ ਸਿਕਿਉਰਟੀ ਗਾਰਡ ਖੜਾ ਸੀਗਾ ਇੱਥੇ ਤਾਂ ਸਿਕਿਉਰਟੀ ਕਰਨੇ ਕਿ 2 ਮਿੰਟ ਵੇਟ ਕਰੋ ਗੱਡੀ ਨਿਕਲਦੀ ਪਈ ਆ। ਇਦੋਂ ਮੈਡਮ ਆਈ ਮੈਡਮ ਕਹਿੰਦੀ ਉਹ ਨਾ ਸਿਕਿਉਰਟੀ ਗਾਰਡ ਨਾਲ ਫਲਰਟ ਕਰਨ ਲੱਗੀ ਕਿ ਮੈਂ ਇੱਥੇ ਘੱਟ ਹੀ ਆਉਂਦੀ ਹਾਂ। ਉਹ ਕਹਿੰਦਾ ਕਿ ਮੈਮ ਇੱਥੇ ਨਾ ਉਹ ਪਹਿਲੇ ਤੋਂ ਅਲਰੇਡੀ ਵੇਟ ਕਰਦੇ ਆ। ਇਹ ਮੈਨੂੰ ਕੀ ਹੋਇਆ ਕਿ ਮਤਲਬ ਉਹ ਨਾ ਸਿਕਿਉਰਟੀ ਗਾਰਡ ਵਾਲਾ ਜਿਹੜਾ ਫਲਰਟ ਕਰਨ ਲੱਗ ਗਿਆ ਨਾ ਥੋੜਾ ਫਾਈਟ ਹੋ ਗਿਆ। ਤੁਮ ਕਹਿੰਦੀ ਮੈਂ ਲੋਣੀ ਹਾਂ ਨਾ ਤਾਂ ਕਹੜਾ ਲੱਗੀ। ਕੱਗੜੀ ਅੱਗੇ ਅੱਗੇ ਕਰਦੇ ਗਏ ਤਾਂ ਉੱਥੋਂ ਮੇਰੇ ਸਾਨੂੰ ਨਹੀਂ ਪਤਾ ਉਹਨੇ ਗੱਡੀ ਚੋਰਾ ਲਈ ਮੇਰੇ ਹਸਪਤਾਲ ਤੇ ਤੁਹਾਡੇ ਉੱਤੇ ਮੇਰੇ ਹਸਪਤਾਲ ਤੇ ਜਿਹੜੇ ਬਾਹਰ ਖੜੇ ਸੀ ਅੱਛਾ ਜੀ ਉਸ ਤੋਂ ਬਣਾ ਮੈਂ ਕਿ ਗੱਡੀ ਤੋਂ ਬਾਹਰ ਨਿਕਲ ਕੇ ਮੈਂ ਕਿ ਮੈਮ ਥੋੜੀ ਜੀ ਨਾ ਥੋੜੀ ਸੈਂਸ ਕਰੋ ਪੜੇ ਲਿਖੇ ਹੋ ਥੋੜਾ ਐਜੂਕੇਟਿਡ ਹੋ ਤੇ ਮੈਂ ਕਿ ਕੀ ਸਰ ਗਿਆ ਸਾਰਾ ਕੁਝ ਕਰਦੇ ਪਏ ਆ ਠੀਕ ਹੈ ਇਨ ਨੇ ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀਆ ਗਾੜਾ ਕੱਢਣ ਲੱਗਦੀ ਆ ਮਾਪਿਆਂ ਦੀ ਮੈਂ ਕਿਹਾ ਤੁਹਾਡੀ ਲੈਂਗਵੇਜ ਆ ਯੂਜ਼ ਕਰਨ ਵਾਲੀ ਇਹਨਾਂ ਦੋਨਾਂ ਨੇ ਇੱਕ ਨੇ ਮੇਰੇ ਤੇ ਥੱਪੜ ਮਾਰਿਆ ਬਾਅਦ ਵਿੱਚ ਹੱਥ ਚੁਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚ ਲੋਕੀਟ ਕੱਢਿਆ ਲੋਕੀਟ ਅਜੇ ਵੀ ਇਹਨਾਂ ਦੇ ਹੱਥ 'ਚ ਆ ਉਹਨੇ ਦੇ ਨਹੀਂ ਰਹੀਆਂ ਹਾਫ ਚੇਨ ਤੱਕ ਮੇਰੀ ਟੁੱਟੀ ਹੋਈ ਜਾ ਜਦ ਮੇਰੇ ਹਸਬੰਦ ਨੇ ਚਾਇਆ ਤਾਂ ਉਹਨਾਂ ਦੀ ਵੀ ਚੇਨ ਕੌੜੀ ਹੋ ਗਈ ਆ। ਨਹੀਂ ਜਿੰਨੇ ਤੁਹਾਡੇ ਜਪੇੜ ਮਾਰੀ ਕੋਣ ਲੈ ਲਈ ਸਕੇ ਉਹ। ਉਹਨਾਂ ਲੋਡੀਸ ਆ। ਇਹਦੇ ਮੈਨੇ ਮੇਰੇ ਵਾਲ ਸੁਣ ਤੇ ਬਹੁਤ ਜ਼ਿਆਦਾ ਲੜਾਈ ਹੋਈ ਤਾਂ ਉਸ ਤੋਂ ਬਾਅਦ ਮੈਨੇ ਰੌਡ ਕਰਦੀ ਆ ਕਿ ਸਿਕਿਉਰਿਟੀ ਗਾਰਡ ਵਾਲੇ ਦੇ ਚਾਏ ਆ। ਤਾਂ ਫਿਰ ਉਹਨਾਂ ਨੇ ਇਹਨਾਂ ਦੇ ਹੱਥੋਂ ਰੌਡ ਖੜੀ ਆ। ਤੇ ਦੇਖੋ ਇਹਨਾਂ ਨੇ ਮੇਰੇ ਕਿੰਦਾ ਹੈ ਬਿਲਕੁਲ ਬਹੁਤ ਜ਼ਿਆਦਾ ਛੀਲਤਾ ਮਾਰੀਆਂ ਹੋਏਗਾ। ਕਿੰਨੇ ਇਹਨਾਂ ਨੇ ਕੁੱਟਮਾਰ ਕੀਤੀ ਤੁਹਾਡੀ? 4-5 ਜਾਣੇ ਆ ਇਹ। ਉਹ ਜਾਣਦੇ ਕੋਣ ਆ ਬੰਦੇ ਇਹ? ਨਹੀਂ ਪਤਾ ਨਹੀਂ ਕੋਣ ਆ। ਤੇ ਪੁਲਿਸ ਨੂੰ ਕੰਪਲੀਟ ਕੀਤੀ ਸੀ ਮੋਕੇ ਤੇ। ਕੰਪਲੀਟ ਕੀਤੀ ਆ 15-20 ਮਿੰਟ ਪਤਾ ਨਹੀਂ ਰੋਜ਼ ਡੈਲੀ ਕਿੰਨੇ ਨਾਲ ਏਦਾਂ ਕਰਦੀਆਂ ਹੋਣੀਆਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਡੈਲੀ ਕੰਮ ਆ ਮੈਨੂੰ ਧੰਕੀ ਦੇ ਰਹੀ ਐ ਸਾਡਾ ਤਾਂ ਰੋਜ਼ ਹੀ ਕੰਮ ਆਣੀ ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ ਆਹ ਦੇ ਲੋ ਆਹ ਦੇ ਲੋ ਸ਼੍ਰੀਪੀ ਹੈ ਸਾਹਿਬ ਸ਼੍ਰੀਪੀ ਨੇ ਇਹਨੂੰ ਕਹਿੰਦੇ ਆ ਇਹ ਬਦਮਾਸ਼ੀ ਹੈ ਇਸੇ ਤਰ੍ਹਾਂ ਦਿਨਾ ਮੀਡੀਆ ਨੂੰ ਜਾਣਕਾਰੀ ਦਿੰਦੇ ਆ ਦੂਸਰੀ ਤਿਰਦੀ ਸ਼ਰਨਪ੍ਰੀਤ ਕਾਰ ਦਾ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਸਮੇਤ ਈਸਟਵੁੱਡ ਆਇ ਸੰਤਾਏ ਦੇ ਦੌਰਾਨ ਕਾਰ ਪਾਰਕਿੰਗ ਨੂੰ ਲੈ ਕੇ ਉਹਨਾਂ ਦੇ ਨਾਲ ਉਥੇ ਪਹਿਲਾ ਹੀ ਖੜੇ ਇੱਕ ਵਿਅਕਤੀ ਦੇ ਵੱਲੋਂ ਗੱਡੀ ਖੜੀ ਕਰਨ ਨੂੰ ਲੈ ਕੇ ਵਿਵਾਦ ਸ਼ੁਰੂ ਕਰ ਦਿੱਤਾ ਗਿਆ ਤੇ ਹੱਥੋਪਾਈ ਕੀਤੀ ਗਈ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯੂ ਸ਼ਰਮਾ ਦੀ ਰਿਪੋਰਟ ਮੇਰਾ ਨਾਮ ਸ਼ਰਨਪ੍ਰੀਤ ਕੌਰ ਆਂ ਅੰਜਾਈ ਸਿਵਲ ਹਸਪੀਟਲ ਚਾਂ ਹੈ ਕਿ ਮਾਮਲਾ ਕੀ ਸਾਰਾ ਹੈ ਸਰ ਅਸੀਂ ਇਸ ਟੂਡਲਲੇ ਗਏ ਸੀ ਅਸੀਂ ਗੱਡੀ ਪਾਰਕ ਕਰਨ ਲੱਗੇ ਸੀਗੇ ਇਹ ਉਹ ਤਿੰਨ ਜਾਣੇ ਸੀਗੇ ਦੋ ਜੈਂਟ ਸੀਗੇ ਇੱਕ ਉਹਨਾਂ ਨਾਲ ਲੇਡੀ ਸੀਗੀ ਤੇ ਉਹ ਨਹੀਂ ਵੀ ਸਾਡੇ ਮੁਰਿਆ ਗਿਆ ਉਹ ਜੈਂਟਸ ਜਿਹੜੇ ਸਰਦਾਰ ਸੀਗੇ ਉਹ ਸਾਡੀ ਗੱਡੀ ਦੇ ਨਾਲ ਪੈਰ ਲਾਤਾ ਮੁਰਿਆਣ ਕੇ ਰੋਗ ਗਏ ਕਹਿੰਦੇ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ ਮੈਂ ਕਿਹਾ ਤੁਸੀਂ ਇੱਦਾਂ ਗੱਡੀ ਦੇ ਬਾਹਰ ਕਾ ਤੌਰ ਤੁਸੀਂ ਉੱਧਾ ਕਹਦੋ ਪਾਰਕਿੰਗ ਤੁਸੀਂ ਕਰਨੀ ਜਾ ਮੈਂ ਕਿਹਾ ਮੈਂ ਤਾਂ ਆਡੀ ਗੱਡੀ ਦੇ ਬਾਹਰ ਆਈ ਆ ਫਿਰ ਮੈਂ ਗੱਡੀ ਚੋਂ ਬਾਹਰ ਨਿਕਲੀ ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ ਮੈਂ ਕਿਹਾ ਤੁਸੀਂ ਇਦਾਂ ਕਿਤੇ ਸਾਰੇ ਮਾਰ ਦੋ ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ ਮੇਰੇ ਆ ਚੀਜ਼ ਤੇ ਮੁੱਕਾ ਮਰਿਆ ਮੇਰੇ ਇੱਥੇ ਸਾਰੇ ਮੇਰੇ ਬਟਨ ਤੋ ਆਹ ਬਹਾਤੇ ਸਾਰੇ ਆਹ ਚੀਜ਼ਾਂ ਦੇ ਆਹ ਸਾਰੇ ਤੁਸੀਂ ਜਾਣਦੇ ਮੈਨੂੰ ਕੋਈ ਮੈਨੂੰ ਇੱਧਰ ਦੇਖੋ ਮੈਨੂੰ ਜਾਣਦੇ ਕੋਣ ਸੀਗੇ ਮੈਂ ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੇ ਕਿੰਨੇ ਵਿਅਕਤੀ ਸੀਗੇ ਉਹ ਦੋ ਮੁੰਡੇ ਬੰਦੇ ਸੀ ਇੱਕ ਸਰਦਾਰ ਸੀ ਇੱਕ ਮੋਨਾ ਸੀ ਐਕ ਉਹਨਾਂ ਦੇ ਨਾਲ ਲੇਡੀ ਸੀਗੀ ਉਹਨਾਂ ਦੇ ਲੇਡੀ ਦਾ ਇੱਕ ਰੋਪ ਆ ਗਈ ਕਿ ਸਾਡੀ ਚੈਨ ਵਗੈਰਾ ਵੀ ਖੋਈ ਕੋਈ ਐਦਾਂ ਦੀ ਕੋਈ ਗੱਲਬਾਤ ਹੋਈ ਆ ਸਰ ਉਹਨਾਂ ਨੇ ਉੱਥੇ ਇਹ ਰੋਲਾ ਪਾਇਆ ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲੇ ਸੀਗੀਆਂ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡਸ ਵੀ ਦੇਖੀਆਂ ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ ਉਹਨਾਂ ਸਭ ਫੜੀਆਂ ਉਹਨਾਂ ਸਾਨੂੰ ਦਿਖਾਈਆਂ ਵੀ ਕਹਿੰਦੇ ਉਹਨਾਂ ਦੀਆਂ ਦੋ ਚੈਨਾ ਮੈਂ ਕਹਿੰਦਾ ਸਾਡੀ ਵੀ ਇੱਕ ਚੈਨਾ ਉਹਨਾਂ ਨੇ ਕਿਹਾ ਕਿ ਦੋ ਚੈਨਾ ਆ ਮੈਂ ਕਹਿੰਦਾ ਸਰ ਸਾਡੀ ਇੱਕ ਚੈਨਾ ਤੇ ਮੋੜ ਕੇ ਉਹਨੇ ਲੋਕਟ ਦਾਈਸ਼ ਬਣਾ ਲਿਆ ਮੋੜ ਕੇ ਕਹਿੰਦੇ ਸਾਡੇ ਕੋਲ ਚੈਨਾ ਹੈਗੀਆਂ ਸਾਡਾ ਲੋਕਟ ਨਹੀਂ ਲੱਭਦਾ ਅਸੀਂ ਕਿਹਾ ਸੱਸੀ ਕਿਹੜਾ ਦੇਖਦੇ ਲੋਕਟ ਸਾਡੀ ਉੱਥੇ ਤਲਾਸ਼ੀ ਕਰੋ ਮੋੜ ਕੇ ਪੁਲਿਸ ਵਾਲੇ ਸਰ ਕਹਿੰਦੇ ਹਨ ਕਿ ਇਹ ਸਭ ਮੇਰੇ ਬਰਦਰ ਨੂੰ ਕਿਦੋਂ ਡਰਿੰਕ ਕੀਤੀ ਆ ਅਸੀਂ ਕਿਹਾ ਤੁਸੀਂ ਨਾ ਉਹਨਾਂ ਦਾ ਉਹ ਕਰਾਓ ਟੈਸਟ ਕਰਾਓ ਮੇਰਾ ਭਰਾ ਵੀ ਨਾਲ ਹੀ ਆ ਅਸੀਂ ਉਹਦਾ ਟੈਸਟ ਵੀ ਕਰਾਉਣਾ ਹੈ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ ਅਸੀਂ ਗੱਡੀ ਦਾ ਵੀ ਸਾਲਾ ਨੰਬਰ ਮੈਂ ਮੇਰੇ ਇੱਥੇ ਬੈਕ ਤੇ ਬਹੁਤ ਜ਼ਿਆਦਾ ਮਾਰਿਆ ਪਿਆ ਆ ਕਿਹੜੀ ਚੀਜ਼ ਨਾ ਤੁਹਾਡੇ ਨੂੰ ਉੱਪਰ ਹਮਲਾ ਕੀਤਾ ਉਹਨਾਂ ਦੇ ਕੋਲ ਨਾ ਇਹ ਦਾ ਲੋਹੇ ਦਾ ਸੀਗਾ ਕੁਛ ਚਾਰ ਜੇ ਦੱਬਣੇ ਸੀਗੇ ਸ਼ਾਇਦ ਪੰਜ ਟਾਈਪ ਇੱਥੇ ਮੇਰੇ ਮਾਰਿਆ ਤੇ ਆ ਚੀਜ਼ ਤੇ ਆ ਔਰ ਇਤਨੀ ਇੱਕ ਲੋਹੇ ਦੀ ਮੈਨੂੰ ਰੋਡ ਵੀ ਸੀਗੀ ਉਹ ਰੋਡ ਵਗੈਰਾ ਹੈਗੀ ਜੀ ਮੈਨੂੰ ਕਿ ਲੋਹੇ ਦੀ ਤੁਹਾਡੇ ਕੋਲ ਸਾਡੇ ਕੋਲ ਪਤਾ ਨਹੀਂ ਉੱਥੇ ਨਾ ਕਿੰਨੇ ਜਣੇ ਇਕੱਠੇ ਹੋਏ ਸੀਗੇ ਬਹੁਤ ਜ਼ਿਆਦਾ ਰਸ਼ ਪੈ ਗਿਆ ਸਾਨੂੰ ਉਸ ਬੰਦੇ ਨੇ ਤਾਂ ਮੇਰੇ ਨਾ ਬਾਲ ਤੱਕ ਪੜ ਕੇ ਤਾਂ ਥੱਲੇ ਤੱਕ ਮੈਨੂੰ ਲਿਆ ਸੀ ਮੈਨੂੰ ਨਾ ਸਿਕਿਉਰਿਟੀ ਗਾਰਡਾਂ ਨੇ ਆਣ ਕੇ ਮਸੀ ਉਹਦੇ ਤੋਂ ਮੈਡਮ ਇਹ ਹੋਇਆ ਕਿੱਥੇ ਆ ਇਹ ਮੰਗੀ ਇਹ ਹੋਇਆ ਪਿਉ ਤੂੰ ਮਾਂ ਜਿੱਤੇ ਨਾ ਲਿਖਿਆ ਉਹਦੇ ਥੋੜਾ ਜਿਹਾ ਗੇ ਇਧਰਲੀ ਸਾਈਡ ਜਿੱਦਾਂ ਕਿੰਨੇ ਵਜੇ ਹੋਇਆ ਇਹ ਮੈਡਮ ਮਤਲਬ 8:30 9 9:00 ਵਜੇ ਦਾ 9:00 ਵਜੇ ਦੀ ਗੱਲ ਆ ਪੁਲਿਸ ਕੰਪਲੀਟ ਕੀਤੀ ਮੌਕੇ ਤੇ ਹਾਂਜੀ ਮੈਂ ਮੌਕੇ ਤੇ 112 ਨੰਬਰ ਤੇ ਫੋਨ ਲਾਇਆ ਸੀਗਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਪੁਲਿਸ ਵੀ ਉੱਥੇ ਆਈ ਸੀਗੀ ਉਹ ਸਾਰੀ ਲਿਖ ਕੇ ਵੀ ਗਈ ਕਾਰਵਾਈ ਤੇ ਮੈਡਮ ਸ਼ੁਭਨਾਮ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆਪਾਂ ਮੇਰੇ ਨਾਮ ਸ਼ਰਨਪ੍ਰੀਤ ਕੌਰਿਆ ਤੇ ਮੈਂ ਰਹਿਣ ਵਾਲੀ ਹਾਂ ਉਧਾ ਈਸ਼ਰਵਾਲ ਦੀ ਉਧਾ ਮੇਰਾ ਪਿੰਡ ਮਾਦੋਪੁਰਿਆ ਦੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਸਰ ਮੇਰੇ ਕੱਪੜੇ ਪਾੜੇ ਉਸ ਬੰਦੇ ਨੇ ਮੇਰੇ ਇੱਥੇ ਤੱਕ ਗਿਆ ਮੈਂ ਸਾਰੇ ਮੇਰੇ ਇੱਥੇ ਪੰਜ ਪਾਤਾ ਨਹੀਂ ਕੀ ਮਾਰੇ ਮੇਰੇ ਬਲੱਡ ਨਿਕਲ ਰਿਹਾ ਹੈ ਨਾ ਸਰ ਯੋਥੇ ਮੈਡਮ ਕੋਈ ਸੀਸੀਡੀ ਕੈਮਰੇ ਵਗੈਰਾ ਚੱਲੇ ਲੱਗਦੇ ਮੈਨੂੰ ਪਤਾ ਨਹੀਂ ਉਹਨਾਂ ਨੂੰ ਪਤਾ ਆਊਗਾ ਉੱਥੇ ਮੈਂ ਕੁਛ ਨਹੀਂ ਕਿਹਾ ਉਹਨੇ ਤਾਂ ਮੇਰੇ ਬਾਲ ਤੱਕ ਵੀ ਇਦਾਂ ਸਾਰੇ ਥੱਲੇ ਲਿਆ ਸੀ ਸਾਡੇ ਨਾਲ ਮੇਰੀ ਸਿਸਟਰ ਸੀ ਉਹਦਾ 2 ਸਾਲ ਦਾ ਬੇਟਾ ਸੀਗਾ ਤੇ ਇੱਕ ਮੇਰੀ ਮਾਸੀ ਜੀ ਦਾ ਮੁੰਡਾ ਸੀਗਾ ਉਹ ਸੀਗਾ 10 ਸਾਲਾਂ ਦਾ ਬੇਟਾ ਤੇ ਇੱਕ ਮੇਰੀ ਮਾਸੂ ਜੀ ਦਾ ਬੇਟਾ ਸੀਗਾ ਉਹ ਸੀਗਾ 14 ਸਾਲਾਂ ਦਾ ਬੇਟਾ ਮੈਡਮ ਇਹ ਲੜਾਈ ਕਿਸ ਕਾਰਨ ਹੋਈ ਹੈ ਸਰ ਇੱਕ ਪਾਰਕਿੰਗ ਕਾਰ ਐਨ ਉਸ ਬੰਦੇ ਨੇ ਲੜਾਈ ਕੀਤੀ ਗੱਡੀ ਚੋਂ ਬਾਹਰ ਰਣ ਕੇ ਸਰਦਾਰ ਸੀਗਾ ਅਕਸਰ ਨੂੰ ਤੂੰ ਸਿਆਣਾ ਤੂੰ ਦੇਖ ਤਾਂ ਸਹੀ ਤੂੰ ਕਿਸੇ ਕੁੜੀ ਵਿਚਾਰੀ ਤੇ ਹਨਾ ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ ਤੇ ਉਹ ਸਰ ਮੇਰੇ ਮੈਂ ਫਿਰ ਸਰ ਆਪ ਨੂੰ ਬਚਾਉਂਦੀ ਨੂੰ ਮੈਂ ਉਹਦੇ ਛੱਗਾ ਜ਼ਰੂਰ ਪਾੜਿਆ ਸਰ ਕਿਉਂਕਿ ਉਹ ਮੇਰੇ ਕੱਪੜੇ ਪਾੜਨ ਡਿਆ ਸੀਗਾ ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ ਮੇਰਾ ਇੱਕ ਹੀ ਬਟਨ ਰਹਿ ਗਿਆ ਸਰ ਨਹੀਂ ਤਾਂ ਮੇਰਾ ਸਾਰਾ ਕੁਝ ਹਨਾ ਹੋ ਜਾਣਾ ਸੀਗਾ ਸਰ ਮੈਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੀ ਆ ਮੇਰੀ ਲਗੀ ਇੱਕ ਜਿਹੜਾ ਸਿਰ ਮੇਰੇ ਕੋਲ ਦੋ ਕੇਸ ਆਏ ਐ ਅਲੈਜੀਡ ਹਿਸਟਰੀ ਆਫ ਅਸੌਲਟ ਦੇ ਨਾਲ ਆ ਥਾਣਾ सदर ਪੈਂਦਾ ਐ ਇਹਨਾਂ ਨੂੰ ਤੇ ਪਰਚਾ ਕੱਢ ਦਿੱਤਾ ਗਿਆ ਤੇ ਹੈਂਡ ਓਵਰ ਕਰ ਦਿੱਤਾ ਗਿਆ